ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਜੀ ਵੱਲੋਂ ਲੁੱਟਾਂ ਖੋਹਾਂ ਕਰਨ ਵਾਲੇ ਵਿਅਕਤੀਆਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਅੱਜ ਸਾਡੀ ਥਾਣਾ ਜੋਧੇਵਾਲ ਦੀ ਪੁਲਿਸ, ਜਿਸ ਨੂੰ ASI Balkar Singh lead ਕਰਦੇ ਸੀ, ਨੂੰ ਇੱਕ ਸਫਲਤਾ ਹਾਸਲ ਹੋਈ ਹੈ, ਜਦੋਂ ਦੋ ਸਨੈਚਰ ਜਿਨ੍ਹਾਂ ਦੇ ਨਾਮ ਨੇ ਸਰਬਜੀਤ ਸਿੰਘ ਸਾਬੀ ਅਤੇ ਰਾਹੁਲ ਕੁਮਾਰ, ਜਿਹੜੇ ਨਿਊ ਬਸੰਤ ਵਿਹਾਰ ਥਾਣਾ ਜੋਧੇਵਾਲ ਦੇ ਵਿੱਚ ਪੈਂਦਾ, ਤੇ ਜਿਨ੍ਹਾਂ ਨੇ ਮਿਤੀ 31/1/2025 ਨੂੰ ਨੂਰ ਵਾਲਾ ਤੋਂ ਕਾਕੋਵਾਲ ਇੱਕ ਮੋਟਰ ਤੋਂ ਇੱਕ ਪ੍ਰਵਾਸੀ ਲੜਕੇ ਨੂੰ ਘੇਰ ਕੇ ਉਹਨੂੰ ਦਾਤ ਦਿਖਾ ਕੇ ਉਹਦੀ ਐਕਟਿਵਾ, ਜਿਹਦੇ ਵਿੱਚ 80,000 ਰੁਪਈਏ ਦੇ ਕਰੀਬ ਸੀਗੇ ਪੈਸੇ, ਤੇ ਉਹਨੂੰ ਸਨੈਚ ਕਰ ਲਿਆ ਸੀਗਾ। ਉਸ ਤੋਂ ਬਾਅਦ ਸਾਡੀ ਜਿਹੜੀ ਹੈ ਕਾਰਵਾਈ ਇਹਨਾਂ ਦੇ ਖਿਲਾਫ ਚੱਲਦੀ ਰਹੀ। ਅਸੀਂ ਇਹਨਾਂ ਦੀ ਟਰੇਸ ਕਰਦੇ ਰਹੇ, ਪਰ ਜਿਹੜੀ 12 ਤਰੀਕ ਨੂੰ ASI Balkar Singh ਨੇ ਦੌਰਾਨੇ ਗਸ਼ਤ ਇਹਨਾਂ ਨੂੰ ਮਲਹੋਤਰਾ ਪੈਲੇਸ ਦੇ ਸਾਹਮਣੇ ਜਿਹੜੇ ਜੰਗਲ ਨੇ, ਉੱਥੋਂ ਇਹਨਾਂ ਨੂੰ ਕਾਬੂ ਕੀਤਾ। ਜਦੋਂ ਇਹਨਾਂ ਨੂੰ ਕਾਬੂ ਕੀਤਾ ਤਾਂ ਇਹਨਾਂ ਦਾ ਜਿਹੜਾ ਮੋਟਰਸਾਈਕਲ ਆ ਉਹ ਸਲਿੱਪ ਕਰ ਗਿਆ, ਜਿਨ੍ਹਾਂ ਦੇ ਕਾਰਨ ਇਹਨਾਂ ਦੇ ਦੋਨਾਂ ਸਨੈਚਰਾਂ ਦੇ ਜਿਹੜੀਆਂ ਲੱਤਾਂ ਨੇ ਉਹਨਾਂ 'ਤੇ ਸੱਟਾਂ ਲੱਗ ਗਈਆਂ, ਜਿਨ੍ਹਾਂ ਦਾ ਮੈਡੀਕਲ ਟਰੀਟਮੈਂਟ ਕਰਵਾਇਆ ਗਿਆ।
ਸਰ, ਇਹ ਜਿਹੜੇ ਦੋਨੇ ਨੌਜਵਾਨ ਫੜੇ ਗਏ ਨੇ, ਕੀ ਨਾਮ ਹੈ ਤੇ ਕਿੱਥੇ ਦੇ ਰਹਿਣ ਵਾਲੇ ਆ?
ਇਹ ਸਰਬਜੀਤ ਸਿੰਘ ਸਾਬੀ ਅਤੇ ਰਾਹੁਲ ਕੁਮਾਰ, ਜਿਹੜੇ ਨਿਊ ਬਸੰਤ ਵਿਹਾਰ ਦੇ ਰਹਿਣ ਵਾਲੇ ਆ, ਇਹਨਾਂ ਦੀ ਉਮਰ ਹੈ ਜਿਹੜੀ ਉਹ 24 ਸਾਲ ਦੇ ਕਰੀਬ ਨੇ ਤੇ ਇਹ ਨਸ਼ਾ ਕਰਨ ਦੇ ਜਿਹੜੇ ਆ ਉਹ ਆਦੀ ਨੇ।
ਸਰ, ਕੁਝ ਪਤਾ ਲੱਗ ਪਾਇਆ ਵੀ ਇਹ ਕਿੰਨੇ ਸਮੇਂ ਤੋਂ ਲੁੱਟਾਂ ਖੋਹਾਂ ਨੂੰ ਵਾਰਦਾਤ ਦੇ ਰਹੇ ਜਾਂ ਇਹਨਾਂ ਦੇ ਨਾਲ ਹੋਰ ਵੀ ਅਟੈਚਮੈਂਟ ਨੇ ਕੋਈ ਨੌਜਵਾਨ, ਕੋਈ ਗਰੁੱਪ ਹੈ ਇਹਨਾਂ ਦਾ?
ਇਹ ਹਾਲ ਦੀ ਘੜੀ ਦੇ ਵਿੱਚ ਜਿਹੜਾ ਇਹਨਾਂ ਦਾ ਰਿਮਾਂਡ ਲਿਆ ਗਿਆ, ਇਹਨਾਂ ਨੇ ਇਹੀ ਦੱਸਿਆ ਕਿ ਇਹਨਾਂ ਨੇ ਤਿੰਨ ਚਾਰ ਜਿਹੜੀਆਂ ਵਾਰਦਾਤਾਂ ਨੇ ਜਿਹੜੀਆਂ ਉਹ ਥਾਣਾ ਜੋਧੇਵਾਲ ਦੇ ਇਲਾਕੇ ਦੇ ਵਿੱਚ ਕੀਤੀਆਂ ਸੀ।
ਜੀ।
ਇਹ ਨਸ਼ੇ ਦੀ ਪੂਰਤੀ ਕਰਕੇ ਇਹ ਲੁੱਟਾਂ ਖੋਹਾਂ ਨੂੰ ਅੰਜਾਮ ਦਿੰਦੇ।
ਸਰ, ਇਹਨਾਂ ਕੋਲ ਬਰਾਮਦਗੀ ਕੀ ਕੀ ਹੋਈ ਹੈ?
ਇਹਨਾਂ ਕੋਲੋਂ ਇੱਕ ਜਿਹੜੀ ਸਨੈਚ ਕੀਤੀ ਹੋਈ ਇੱਕ ਐਕਟਿਵਾ, ਦੋ ਮੋਬਾਈਲ ਫੋਨ, ਇੱਕ ਦਾਤ ਜਿਹੜਾ ਇਹਨਾਂ ਨੇ ਵਾਰਦਾਤ ਦੇ ਸਮੇਂ ਵਰਤਿਆ ਸੀ, ਤੇ ਜਿਹੜਾ ਇਹਨਾਂ ਨੇ 80,000 ਰੁਪਈਆ ਉਹ ਇਹਨਾਂ ਨੇ ਨਸ਼ੇ ਦੀ ਪੂਰਤੀ ਦੇ ਵਿੱਚ ਉਹ ਜਿਹੜਾ ਹੈ ਉਹ ਖਰਚ ਕਰ ਲਿਆ।
ਜੀ। ਸਰ, ਲੁਧਿਆਣਾ ਦੇ ਕਿਹੜੀ ਕਿਹੜੀ ਜਗ੍ਹਾ ਇਹ ਵਾਰਦਾਤ ਕਰ ਚੁੱਕੇ ਨੇ ਹੁਣ ਤੱਕ?
ਇਹ ਲੁਧਿਆਣੇ ਦੇ ਵਿੱਚ ਮੈਂ ਪਹਿਲਾਂ ਹੀ ਦੱਸਿਆ ਕਿ ਸਾਡੇ ਜੋਧੇਵਾਲ ਥਾਣੇ ਦੇ ਇਲਾਕੇ ਦੇ ਵਿੱਚ ਇਹ ਜ਼ਿਆਦਾਤਰ ਫੈਕਟਰੀਆਂ ਦੇ ਇਲਾਕੇ ਜਿਹੜਾ ਹੈਗਾ ਉੱਥੇ ਇਹ ਮੋਬਾਈਲ ਸਨੈਚ ਇਹ ਕਰਦੇ ਸੀ।
ਸਰ, ਕਿੱਥੇ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ?
ਇਹ ਸਾਡਾ ਜਿਹੜਾ ਮੁਕੱਦਮਾ ਨੰਬਰ ਹੈਗਾ, ਇਹ 11 ਨੰਬਰ ਮੁਕੱਦਮਾ 31/1/2025 ਨੂੰ ਦਰਜ ਰਜਿਸਟਰ ਕੀਤਾ ਗਿਆ ਸੀ।
ਠੀਕ ਹੈ।